ਤੋ ਜਿਹੜੀ ਬੀਤੇ ਦਿਨੀ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਆ ਸਕੂਲ ਦੇ ਵਿੱਚੋਂ ਅਦਾਰਸ਼ ਸਕੂਲ ਚੌਕੇ ਦੇ ਵਿੱਚੋਂ ਉਹ ਬੇਟੀ ਸਾਡੇ ਨਾਲ ਮੌਜੂਦ ਆ ਉਹਨਾਂ ਤੋਂ ਪੁੱਛਦੇ ਆ ਵੀ ਕੀ ਸੀ ਪੂਰਾ ਮਾਮਲਾ ਬੇਟੇ ਤੁਸੀਂ ਕਿਹੜੇ ਸਕੂਲ ਚ ਪੜਦੇ ਹੋ ਮੈਂ ਅਦਾਰਸ਼ ਸੀਨੀਅਰ ਸੈਕੰਡਰੀ ਸਕੂਲ ਚੌਕਾ ਪਠਾਨਾ ਚ ਪੜਦੀ ਹਾਂ ਕਿ ਕੱਲ ਜਦ ਮੈਂ ਆਪਣਾ ਰਿਜ਼ਲਟ ਲੈਣ ਗਈ ਤਾਂ ਮੈਂ ਵੀ ਜਿਹੜੇ ਟੀਚਰ ਮੇਰਾ ਰਿਜ਼ਲਟ ਦੇ ਰਹੇ ਸੀਗੇ ਮੈਂ ਉਹਨਾਂ ਨੂੰ ਕਿਹਾ ਰਿਜ਼ਲਟ ਲੈ ਕੇ ਵੀ ਮੈਮ ਮੇਰੇ ਨੰਬਰ ਬਹੁਤ ਘੱਟ ਆ ਵੀ ਮੈਂ ਪੇਪਰ ਬਹੁਤ ਵਧੀਆ ਕੀਤੇ ਸੀ ਵੀ ਤੁਸੀਂ ਮੈਨੂੰ ਪਲੀਜ਼ ਮੇਰੀ ਰਿਕਵੈਸਟ ਆ ਤੁਹਾਨੂੰ ਵੀ ਤੁਸੀਂ ਮੇਰੇ ਪੇਪਰ ਚੈੱਕ ਕਰਾਓ ਮੈਨੂੰ ਉਹ ਕਹਿੰਦੇ ਵੀ ਤੁਸੀਂ ਐਮ ਡੀ ਸਰ ਤੇ ਪ੍ਰਿੰਸੀਪਲ ਮੈਮ ਨੂੰ ਮਿਲੋ ਅਸੀਂ ਜਦੋਂ ਪ੍ਰਿੰਸੀਪਲ ਮੈਮ ਨੂੰ ਮਿਲੇ ਅਸੀਂ ਪ੍ਰਿੰਸੀਪਲ ਮੈਮ ਨੂੰ ਕਿਹਾ ਵੀ ਸਾਡੇ ਸਾਡੇ ਪੇਪਰ ਚੈੱਕ ਕਰਾਏ ਜਾਣ ਵੀ ਸਾਨੂੰ ਥੋੜਾ ਜਿਹਾ ਡਾਊਟ ਆ ਤੇ ਉਹ ਕਹਿੰਦੇ ਵੀ ਨਹੀਂ ਇਹ ਤਾਂ ਕਾਨੂੰਨ ਹੀ ਹੈ ਨਹੀਂ ਨੂੰ ਮੈਂ ਪੇਪਰ ਨਹੀਂ ਚੈੱਕ ਕਰਾ ਸਕਦੀ ਤੇ ਅਸੀਂ ਅਖਿਆ ਵੀ ਤੁਸੀਂ ਸਾਡਾ ਨੰਬਰ ਵੀ ਬਲੌਕ ਦਿੱਤਾ ਹੋਇਆ ਬਾਈ ਚਾਂਸ ਸਾਡੇ ਨਾਲ ਕੋਈ ਉਨੀਕੀ ਹੁੰਦੀ ਆ ਤੇ ਉਹਦਾ ਰਿਸਪੌਂਸਿਬਿਲਟੀ ਕੌਣ ਲੈਂਦਾ ਲੋਕ ਕਦੋਂ ਦਾ ਕੀਤਾ ਸੀ ਨੰਬਰ ਉਹ ਆਹੀ 4-5 ਦਿਨ ਹੋਏ ਆ ਜੀ ਅਸੀਂ ਉਹਨਾਂ ਨੇ ਇਹੀ ਪੁੱਛਣਾ ਸੀ ਵੀ ਸਾਡਾ ਰਿਜ਼ਲਟ ਕਦੋਂ ਮਿਲੂਗਾ ਵੀ ਅਸੀਂ ਜੇ ਤੁਸੀਂ ਇਹ ਸਕੂਲ 'ਚ ਕੋਈ ਮਾਮਲਾ ਵੀ ਸੁਲਝਣ ਨਹੀਂ ਹੁੰਦੀ ਵੀ ਅਸੀਂ ਹੋਰ ਕਿਸੇ ਸਕੂਲ 'ਚ ਐਡਮਿਸ਼ਨ ਕਰਾ ਲਾਂਗੇ ਕਿਹੜੀ ਕਲਾਸ 'ਚ ਪੜਦੇ ਹੋ ਤੇ ਕਿੰਨੇ ਸਾਲ ਦੀ ਉਮਰ ਹੈ ਤੁਹਾਡੀ ਮੈਂ 14 ਸਾਲਾਂ ਦੀ ਆ ਜੀ ਮੈਂ ਹੁਣ 8th ਕਲਾਸ 'ਚ ਹੋਈ ਆ ਤੇ ਮੇਰੇ ਨਾਲ ਕੱਲ ਵੀ ਜਦੋਂ ਮੈਂ ਮੈਮ ਨੂੰ ਕਿਹਾ ਵੀ ਤੁਸੀਂ ਮੇਰਾ ਨੰਬਰ ਬਲੌਕ ਕੀਤਾ ਵੀ ਮੈਮ ਮੇਰੇ ਨਾਲ ਕੋਈ ਨਿੱਕੀ ਹੁੰਦੀ ਆ ਵੀ ਉਹਦਾ ਰਿਸਪੌਂਸਿਬਿਲਟੀ ਕੌਣ ਲੈਂਦਾ ਤੇ ਕਹਿੰਦੀ ਮੈਨੂੰ ਤਾਂ ਪੂਆ ਫੂਫੜਾਂ ਦੇ ਫੋਨ ਆਉਂਦੇ ਆਏ। ਮੈਂ ਕਿਹਾ ਮੈਮ ਸਾਡੇ ਪੂਆ ਫੂਫੜ ਤੁਹਾਨੂੰ ਫੋਨ ਕਿਉਂ ਕਰਨਗੇ? ਮੇਰੇ ਪੇਰੈਂਟਸ ਕਰਨਗੇ ਜਿਨ੍ਹਾਂ ਨੂੰ ਮੇਰੇ ਤਾਂ ਹੀ ਮਤਲਬ ਆ ਜਿਨ੍ਹਾਂ ਨੂੰ ਮੇਰੇ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਮੇਰੇ ਮਾਪੀ ਕਰਨਗੇ ਤੁਹਾਨੂੰ ਫੋਨ। ਤੇ ਕਹਿੰਦੀ ਨਹੀਂ ਐਨ ਵਿੱਚ ਖੜੇ ਹੋ ਕੇ ਉਹਨਾਂ ਨੇ ਮੇਰੇ ਗੱਲ ਛੱਤ ਪਾਇਆ ਜਦਕਿ ਪ੍ਰਿੰਸੀਪਲ ਮੈਮ ਸਾਡੇ ਮਾਸਮਾਨ ਨੇ। ਉਹਨਾਂ ਨੂੰ ਇਹ ਕੁਝ ਨਹੀਂ ਕਰਨਾ ਚਾਹੀਦਾ। ਅਸੀਂ ਉਹਨਾਂ ਤੋਂ ਹੀ ਸਿੱਖਣਾ ਵੀ ਅੱਗੇ ਕਿਵੇਂ ਕਿਸੇ ਦੀ ਰਿਸਪੈਕਟ ਕਰਨੀ, ਰਿਸਪੈਕਟ ਲੈਣੀ, ਰਿਸਪੈਕਟ ਕਰਨੀ ਹੁੰਦੀ ਆ। ਤੇ ਉਹ ਜੋ ਸਾਡੇ ਗੱਲ ਛੱਤ ਪਾਉਂਦੇ ਆ ਫ ਜਰ ਕੇ ਪ੍ਰਿੰਸੀਪਲ ਮੈਮ ਨੇ ਇਹ ਸਭ ਕੁਝ ਨਹੀਂ ਕਰਨਾ ਚਾਹੀਦਾ ਸੀਗਾ ਉਹਨਾਂ ਨੇ ਬਹੁਤ ਬਦਮਾਸ਼ੀ ਕੀਤੀ ਹੈ ਮੇਰੇ ਨਾਲ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਵੀ ਸੱਦਿਆ ਜਿਨ੍ਹਾਂ ਨੇ ਸਾਡੇ ਨਾਲ ਬਹੁਤ ਬਦਮਾਸ਼ੀ ਕੀਤੀ ਆ ਤੇ ਜਦ ਕੀ ਮੇਰੇ ਪੇ ਮਤਲਬ ਕੀ ਮੇਰੇ ਫਾਦਰ ਮੇਰੇ ਨਾਲ ਵੇਜ ਸੀਗੇ ਉਹਨਾਂ ਨੇ ਮੈਨੂੰ ਮੰਗਰੋ ਬੁਲਾਇਆ ਤਾਂ ਉਹ ਆਏ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਤਾਂ दारू ਪੀ ਕੇ ਆਏ ਹੋ ਚਲੋ ਮੈਂ ਮੰਨ ਲੈਂਨੀ ਹਾਂ ਵੀ ਉਹਨਾਂ ਨੇ दारू ਪੀਤੀ ਆ ਫਿਰ ਮੈਂ ਵੀ दारू ਪੀਤੀ ਹੂੰ ਮੇਰੀ ਮਾਤਾ ਨੇ ਵੀ दारू ਪੀਤੀ ਹੂ ਤੇ ਫਿਰ ਪ੍ਰਿੰਸੀਪਲ ਮੈਮ ਨੇ ਵੀ दारू ਪੀਤੀ ਵੀ ਹੂ ਜਿਨ੍ਹਾਂ ਨੇ ਬਿਨਾ ਮਤਲਬ ਤੋਂ ਸਾਡੇ ਗਲਚਾ ਫਪਾਇਆਗਾ ਵੀ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਚਲੋ ਮੇਰੇ ਫਾਦਰ ਦਾ ਆਊਟ ਡਿਊਟੀ ਨਹੀਂ ਉਹ ਕੋਈ ਵੀ ਡਿਊਟੀ ਨਹੀਂ ਕਰਦੇ ਜਦ ਕਿ ਟੀਚਰ ਡਿਊਟੀ ਤੇ ਹੁੰਦੇ ਆ ਡਿਊਟੀ ਦੌਰਾਨ ਉਹ ਕੋਈ ਵੀ ਨਸ਼ਾ ਨਹੀਂ ਕਰ ਸਕਦੇ ਤੇ ਉਹ ਚਿੱਟਾ ਪੀ ਕੇ ਆਉਂਦੇ ਆ ਜਦ ਕਿ ਅਸੀਂ ਉੱਥੇ ਕੁੜੀਆਂ ਬਿਲਕੁਲ ਵੀ ਸੇਫ ਨਹੀਂ ਹਾ ਸਕੂਲ 'ਚ ਤੁਸੀਂ ਇਹ ਨਹੀਂ ਕਿਹਾ ਵੀ ਮੇਰੇ ਪਿਤਾ ਨੂੰ ਆਉਣਾ ਕਿਉਂ ਪਿਆ ਜੇ ਤੁਸੀਂ ਮੇਰੇ ਨਾਲ ਬਤਨਬੀਤ ਜੀ ਕਰੀ ਤਾਂ ਹੀ ਮੇਰੇ ਪਿਤਾ ਨੂੰ ਬਾਪ ਮੇਰੇ ਨਾਲ ਆਉਣਾ ਪਿਆ ਹਾਂਜੀ ਜੀ ਅਸੀਂ ਵੀ ਹਨਾ ਕਿਹਾ ਸੀਗਾ ਉਹ ਕਹਿੰਦੇ ਵੀ ਲੈ ਤੁਸੀਂ ਤਾਂ بیਹਵਾਲਟੀ ਉਹ ਕਰਦੇ ਹੋ ਤੁਸੀਂ ਬਿੱਤੂ ਸੀ ਪ੍ਰਿੰਸੀਪਲ ਮੈਮ ਤੇ ਗੱਲ ਚਾਤ ਪਾਇਆਗਾ ਜਦ ਕਿ ਉਥੇ ਕੈਮਰੇ ਵੀ ਲੱਗੇ ਹੋਏ ਆ ਜੋ ਕੁਝ ਪ੍ਰਿੰਸੀਪਲ ਮੈਮ ਨੇ ਸਾੜੇ ਨਾਲ ਕੀਤਾ ਉਹ ਵੀ ਹੋਊਗਾ ਤੇ ਜੇ ਅਸੀਂ ਪ੍ਰਿੰਸੀਪਲ ਮੈਮ ਨੇ ਕੁਝ ਕੀਤਾ ਉਹ ਵੀ ਕੈਮਰੇ ਚ ਮੌਜੂਦ ਹੋਊਗਾ ਇਹ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਕਦੋਂ ਤੋਂ ਨੇ ਇਸ ਸਕੂਲ ਦੇ ਵਿੱਚ ਇਹ ਇਹੀ ਸੈਸ਼ਨ ਚ ਆਏ ਨੇ ਮਤਲਬ ਕਿ 2024 ਤੋਂ ਲੈ ਕੇ 2025 ਦਾ ਸੈਸ਼ਨ ਚ ਆਏ ਨੇ ਜੀ ਤੇ ਪਹਿਲਾਂ ਉਹਨਾਂ ਦਾ ਜਿਹੜਾ ਅਧਿਤੀ ਦਾ ਸੀ ਤੁਹਾਡੇ ਨਾਲ ਕਿਵੇਂ ਸੀਗਾ ਪਹਿਲਾਂ ਉਹ ਅਸੀਂ ਕਦੇ ਮਿਲੀ ਨਹੀਂ ਸੀ ਰਾਉਂਡ ਵੀ ਨਹੀਂ ਮਾਰਦੇ ਸੀ ਉਸ ਸਕੂਲ ਚ ਮਤਲਬ ਵੀ ਜੇ ਕਲਾਬ ਵੀ ਆਪਾਂ ਕਹਿ ਦਿੰਨੇ ਆ ਵੀ ਕੋਰੀਡੋਰ ਚ ਰਾਉਂਡ ਕੱਢਣ ਆਗੇ ਉਹਨਾਂ ਨੇ ਕਦੇ ਕੋਈ ਐਦਾ ਕਲਾਸ ਨਹੀਂ ਲਈ ਸਾਡੀ ਵੀ ਸਾਨੂੰ ਸਮਝਾਇਆ ਹੋਊਗਾ ਨਾ ਹੀ ਕਦੇ ਉਹਨਾਂ ਨੇ ਸਾਂਡੇ ਵੀ ਸਕੂਲ ਚ ਰਾਉਂਡ ਲਾਇਆ ਨਹੀਂ ਇਹ ਦੇਖਿਆ ਵੀ ਕਿੱਦਾਂ ਦੀ ਕਲਾਸਿਸ ਚੱਲ ਰਹੀਆਂ ਨੇ ਬੱਚੇ ਕਿੱਦਾਂ ਦਾ ਮਾਹੌਲ ਹੈ ਵੀ ਕਲਾਸ ਚ ਡਿਸਪਲਿਨ ਸਹੀ ਚੱਲ ਰਹੀਆ ਕੁਝ ਨਹੀਂ ਦੇਖਿਆ ਉਹਨਾਂ ਨੇ ਕਦੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨੂੰ ਅਸੀਂ ਤੇਹੀ ਮੰਗ ਕਰਦੇ ਆ ਵੀ ਜੋ ਕਿ ਉਹਨਾਂ ਨੇ ਮੇਰੇ ਪਿਤਾ ਜੀ ਨੂੰ ਧੱਕੇ ਮਾਰਿਆ ਅਮਰੀਕ ਸਿੰਘ ਥਾਣੇਦਾਰ ਨੇ ਤੇ ਉਹਨਾਂ ਨੇ ਮੇਰੇ ਫਾਦਰ ਸਾਹਿਬ ਨਾਲ ਬਹੁਤ ਮਤਮੀਜੀ ਕੀਤੀ ਆ ਉਹਨਾਂ ਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਤੇ ਪ੍ਰਿੰਸੀਪਲ ਮੈਮ ਤੇ ਵੀ ਬੰਦ ਦੀ ਕਾਰਵਾਈ ਕੀਤੀ ਜਾਵੇ ਤੇ ਮੈਨੇਜਮੈਂਟ ਤੇ ਵੀ ਤੇ ਅਸੀਂ ਕੀ ਉਹ ਕਰਦੇ ਹਾਂ ਕਿ ਪ੍ਰਿੰਸੀਪਲ ਮੈਮ ਤੇ ਮੈਨੇਜਮੈਂਟ ਨੂੰ ਸਸਪੈਂਡ ਮਤਲਬ ਕਿ ਸਕੂਲ ਚੋਂ ਕੱਢਿਆ ਜਾਵੇ ਤੇ ਇਹ ਚਾਹਣਾ ਹੈ ਕਿ ਜੋ ਮੇਰੇ ਨਾਲ ਹੋਇਆਗਾ ਉਹ ਮੇਰੇ ਹੋਰ ਕਿਸੇ ਪੈਰਨ ਨਾਲ ਨਾ ਹੋਵੇ ਤੇ ਸਾਡੇ ਪੁਰਾਣੇ ਟੀਚਰ ਬਹਾਲ ਕੀਤੇ ਜਾਣ ਜਿਹੜੀਆਂ ਕੋਈ ਰਿਕਾਰਡਿੰਗ ਦੇ ਜ਼ਰੀਏ ਤੁਹਾਨੂੰ ਧਮਕੀਆਂ ਮਿਲ ਰਹੀਆਂ ਜਾਂ ਕੋਈ ਹੋਰ ਬਤਮੀਜ਼ੀ ਜਿਹੜੀ ਗੱਲਾਂ ਵਾਪਕ ਆਹੀਆਂ ਕਈਆਂ ਜਾ ਰਹੀਆਂ ਉਹਦੇ ਬਾਰੇ ਦੱਸੋ ਹਾਂ ਜੀ ਇੱਕ ਅੰਕ ਲੈ ਗਏ ਕਿ ਜੋ ਵੀ ਆਡੀਓ ਪੇਸ ਰਹੇ ਨੇ ਸਾਨੂੰ ਕਿ ਚਾਹ ਦੀ ਨੇ ਉਹ ਵੀ ਕਿ ਬਾਹਰਲੇ ਪਿੰਡ ਵਾਲੇ ਕਿਹੜਾ ਸਾਲੇ ਲੱਗਦੇ ਇਹਨਾਂ ਨੂੰ ਚੌਕੇ ਪਿੰਡ ਵਿੱਚ ਨਾ ਬਣਨ। ਇਹ ਤਾਂ ਗਲਤ ਬੋਲ ਰਿਹਾ ਵੀ ਇੱਕ ਕੁੜੀ ਨੂੰ ਸਾਲੇ ਲੱਗਦੇ ਆ ਬਾਹਰਲੇ ਪਿੰਡ ਵਾਲੇ ਇਹ ਗੱਲ ਸਹੀ ਨਹੀਂ ਹੁੰਦੀ। ਤੇ ਨਾਲੇ ਉਹਦੀ ਲੜਕੀ ਨਾਲ ਇਹ ਕੁਝ ਹੋਇਆ ਹੁੰਦਾ ਉਹ ਅੱਜ ਬੋਲ ਪੈਂਦਾ ਸਾਨੂੰ ਵੀਡੀਓ ਪਾਉਂਦਾ ਅਸੀਂ ਹਜੇ